ਭਲੇ ਆਜੜੀ ਦੀ ਕਹਾਣੀ। ਅੱਜ ਦੀ ਕਹਾਣੀ ਇਸ ਤਰ੍ਹਾਂ ਪੁੱਤਰ, ਇੱਕ ਵਾਰ ਦੀ ਗੱਲ ਹੈ ਕਿ ਪਹਾੜੀਆਂ ਦੇ ਵਿੱਚ ਇੱਕ ਪਿੰਡ ਸੀ। ਉਸ ਪਿੰਡ ਦੇ ਲੋਕ ਬਹੁਤ ਸਾਦੇ ਸੁ ਸੁਭਾਅ ਦੇ ਸੀ ਅਤੇ ਕੋਈ ਇੱਕ ਦੂਜੇ ਦੇ ਨਾਲ ਵੈਰ ਵਿਰੋਧ ਨਹੀਂ ਸੀ ਕਰਦਾ। ਇੱਕ ਦੂਜੇ ਵੱਲੋਂ ਕਿਸੇ ਕਿਸਮ ਦਾ ਲੁਕੋ ਨਹੀਂ ਸੀ ਰੱਖਦੇ, ਅੰਦਰੋਂ ਬਾਹਰੋਂ ਇੱਕੋ ਜਿਹੇ ਸੀ। ਇਸ ਕਰਕੇ ਬਾਕੀ ਪਿੰਡਾਂ ਦੇ ਲੋਕ ਉਸ ਪਿੰਡ ਨਾਲ ਖਾਰ ਖਾਂਦੇ ਸੀ। ਉਸ ਪਿੰਡ ਦਾ ਇੱਕ ਆਜੜੀ ਰਈਆ ਰੋਜ਼ ਆਪਣੀਆਂ ਭੇਡਾਂ ਬੱਕਰੀਆਂ ਲੈ ਕੇ ਪਹਾੜ 'ਤੇ ਚਲਾ ਜਾਂਦਾ ਸੀ ਅਤੇ ਉਹਨਾਂ ਨੂੰ ਖਾ ਖਵਾ ਕੇ, ਚਾਰਾ ਚਰਾ ਕੇ ਵਾਪਸ ਲੈ ਕੇ ਆਉਂਦਾ ਸੀ। ਰੋਜ਼ਾਨਾ ਦੇ ਇਸ ਕਾਰਜ ਵਿੱਚ ਉਸਨੂੰ ਕਈ ਵਾਰ ਹਨੇਰਾ ਹੋ ਜਾਂਦਾ, ਪਰ ਉਹ ਕਦੇ ਘਬਰਾਇਆ ਨਹੀਂ ਸੀ। ਇੱਕ ਵਾਰ ਦੀ ਗੱਲ ਹੈ ਕਿ ਉਹ ਆਜੜੀ ਰਈਆ ਆਪਣੀਆਂ ਭੇਡਾਂ ਬੱਕਰੀਆਂ ਨੂੰ ਪਹਾੜੀਆਂ ਦੀਆਂ ਖੁੱਲ੍ਹੀਆਂ ਵਾਦੀਆਂ ਵਿੱਚ ਛੱਡ ਕੇ ਇੱਕ ਪੱਥਰ 'ਤੇ ਬੈਠ ਕੇ ਬੰਸਰੀ ਵਜਾ ਰਿਹਾ ਸੀ। ਅਚਾਨਕ ਉਸ ਦੇ ਕੰਨਾਂ 'ਚ ਇੱਕ ਕਿਸੇ ਦੇ ਨਾ ਕੁਰਲਾਉਣ ਦੀ ਆਵਾਜ਼ ਆਈ, ਕੋਈ ਜਿਵੇਂ ਹਲਕਾ ਹਲਕਾ ਰੋ ਰਿਹਾ ਸੀ। ਰਈਆ ਬੰਸਰੀ ਵਜਾਉਣੀ ਭੁੱਲ ਗਿਆ। ਉਸ ਨੂੰ ਇੱਕ ਆਦਮੀ ਮੁਸੀਬਤ ਵਿੱਚ ਲੱਗਾ। ਉਹ ਪੱਥਰ ਤੋਂ ਉੱਠਿਆ, ਉਸ ਨੇ ਆਲਾ ਦੁਆਲਾ ਦੇਖਿਆ, ਉਸ ਨੂੰ ਕਿਤੇ ਵੀ ਕੁਝ ਦਿਖਾਈ ਨਹੀਂ ਦਿੱਤਾ। ਹੁਣ ਰਈਆ ਇੱਧਰ ਉੱਧਰ ਨੂੰ ਤੁਰ ਪਿਆ ਜਿੱਥੋਂ ਆਵਾਜ਼ ਆਉਂਦੀ ਸੀ। ਆਖਰ ਉਸ ਨੇ ਇੱਕ ਖੱਡ ਵੱਲ ਝਾਤੀ ਮਾਰੀ। ਇੱਕ ਦਰੱਖਤ 'ਤੇ ਕੋਈ ਆਦਮੀ ਟੰਗਿਆ ਹੋਇਆ ਦਰਦ ਨਾਲ ਕਰਾਹ ਰਿਹਾ ਸੀ। ਰਈਆ ਹੇਠਾਂ ਉਤਰਿਆ। ਉਸ ਨੇ ਬੜੀ ਮੁਸ਼ਕਲ ਨਾਲ ਉਸ ਆਦਮੀ ਨੂੰ ਦਰੱਖਤ ਤੋਂ ਉਤਾਰਿਆ ਤੇ ਹੇਠਾਂ ਲਿਟਾ ਦਿੱਤਾ। ਆਦਮੀ ਦੇ ਸਰੀਰ 'ਤੇ ਕਈ ਥਾਵਾਂ ਤੋਂ ਖੂਨ ਸਿੰਮ ਰਿਹਾ ਸੀ। "ਹੇ ਭਲੇ ਪੁਰਸ਼, ਤੇਰੀ ਇਹ ਹਾਲਤ ਕਿਸ ਨੇ ਬਣਾਈ ਹੈ? ਮੇਰੇ ਧਰਮੀ ਭਰਾ, ਪਹਿਲਾਂ ਮੈਨੂੰ ਪਾਣੀ ਪਿਆ, ਫਿਰ ਸਾਰੀ ਗੱਲ ਦੱਸਾਂਗਾ।" ਉਹ ਆਦਮੀ ਅਜੇ ਵੀ ਕੁਰਲਾ ਰਿਹਾ ਸੀ। ਰਈਆ ਸਾਰੇ ਇਲਾਕੇ ਦਾ ਵਾਕਫ ਸੀ। ਉਸ ਨੂੰ ਪਤਾ ਸੀ ਕਿ ਪਾਣੀ ਬਹੁਤ ਦੂਰ ਹੈ। ਉਸ ਨੇ ਆਪਣੀ ਇੱਕ ਬੱਕਰੀ ਚੋਈ ਤੇ ਉਸ ਦਾ ਦੁੱਧ ਲਿਆ ਕੇ ਉਸ ਆਦਮੀ ਨੂੰ ਪਿਲਾ ਦਿੱਤਾ। ਉਸ ਆਦਮੀ ਨੂੰ ਕੁਝ ਰਾਹਤ ਮਹਿਸੂਸ ਹੋਈ। ਹੌਲੀ-ਹੌਲੀ ਉਸ ਵਿੱਚ ਕੁਝ ਸ਼ਕਤੀ ਆ ਗਈ। ਰਈਏ ਨੇ ਉਸ ਨੂੰ ਉਸ ਦੀ ਕਹਾਣੀ ਪੁੱਛੀ। ਆਦਮੀ ਝੂਠ ਬੋਲਣ ਲੱਗਾ, "ਪਿਆਰੇ ਭਾਈ, ਮੈਂ ਬੜੀ ਦੂਰ ਤੋਂ ਆਇਆ ਹਾਂ। ਇੱਕ ਸੰਨਿਆਸੀ ਹਾਂ। ਇਸ ਪਹਾੜੀ 'ਤੇ ਜੜੀਆਂ ਬੂਟੀਆਂ ਇਕੱਠੀਆਂ ਕਰਨ ਆਇਆ ਸੀ, ਪਰ ਇੱਕ ਰਾਤ ਮੈਨੂੰ ਹਨੇਰਾ ਹੋ ਗਿਆ ਤੇ ਜਦੋਂ ਮੈਂ ਹੇਠਲੇ ਪਿੰਡ ਵਿੱਚੋਂ ਲੰਘ ਰਿਹਾ ਸੀ ਤਾਂ ਪਿੰਡ ਦੇ ਲੋਕਾਂ ਨੇ ਮੈਨੂੰ ਚੋਰ ਸਮਝ ਕੇ ਮੇਰੇ 'ਤੇ ਹਮਲਾ ਕਰ ਦਿੱਤਾ। ਮੈਨੂੰ ਬਹੁਤ ਮਾਰਿਆ ਕੁੱਟਿਆ ਤੇ ਆਖਰ ਮੈਨੂੰ ਇਸ ਖੱਡ 'ਚ ਸਿੱਟ ਦਿੱਤਾ। ਕੁਦਰਤੀ ਮੈਂ ਇਸ ਦਰੱਖਤ 'ਤੇ ਟੰਗਿਆ ਗਿਆ।" ਆਜੜੀ ਰਈਆ ਮਨ ਹੀ ਮਨ ਸੋਚਣ ਲੱਗਾ, ਇਹ ਆਦਮੀ ਬਿਲਕੁਲ ਝੂਠ ਬੋਲਦਾ ਹੈ।
ਮੇਰੇ ਪਿੰਡ ਦੇ ਲੋਕ ਇੰਜ ਨਹੀਂ ਕਰ ਸਕਦੇ। ਉਹਨਾਂ ਲਈ ਤਾਂ ਕੋਈ ਰਾਹੀ ਦੇਵਤੇ ਸਮਾਨ ਹੁੰਦਾ ਹੈ। ਕੋਈ ਵੀ ਆਉਂਦਾ, ਉਸ ਨੂੰ ਦੇਵਤੇ ਸਮਾਨ ਉਹਦਾ ਆਦਰ ਕਰਦੇ ਆ। ਪਰ ਇਸ ਪੁਰਸ਼ ਨੂੰ ਮੈਂ ਭਲਾ ਆਦਮੀ ਬਣਾ ਕੇ ਹੀ ਛੱਡਾਂਗਾ। ਫਿਰ ਰਈਆ ਨਿਮਰਤਾ ਨਾਲ ਕਹਿਣ ਲੱਗਾ, ਪਿਆਰੇ ਰਾਹੀ, ਤੂੰ ਮੇਰੇ ਨਾਲ ਘਰ ਚੱਲ। ਆਪਾਂ ਉਹਨਾਂ ਸਾਰੇ ਲੋਕਾਂ ਨੂੰ ਸਜ਼ਾ ਦੇਵਾਂਗੇ ਜਿਨ੍ਹਾਂ ਨੇ ਤੇਰੇ ਨਾਲ ਧੋਖਾ ਕੀਤਾ ਹੈ। ਉਹ ਆਦਮੀ ਬੜਾ ਖੁਸ਼ ਹੋਇਆ। ਉਹ ਰਈਏ ਆਜੜੀ ਨਾਲ ਉਸ ਦੇ ਘਰ ਵੱਲ ਨੂੰ ਤੁਰ ਪਿਆ। ਜਦੋਂ ਦੋਵੇਂ ਉਸ ਪਿੰਡ ਵੱਲ ਨੂੰ ਜਾ ਰਹੇ ਸੀ ਤਾਂ ਆਦਮੀ ਪਿੰਡ ਵੜਦਿਆਂ ਹੀ ਕਹਿਣ ਲੱਗਾ, ਭਲੇ ਪੁਰਸ਼, ਮੈਨੂੰ ਤਾਂ ਬੜਾ ਡਰ ਲੱਗਦਾ ਹੈ, ਇਸ ਪਿੰਡ ਦੇ ਲੋਕ ਮੈਨੂੰ ਮਾਰ ਦੇਣਗੇ। ਉਹ ਆਦਮੀ ਅੰਦਰ ਵੀ ਉਸ ਪਿੰਡ ਦੀ ਬੇਇੱਜ਼ਤੀ ਕਰਨ ਦੀ ਗੱਲ ਬੈਠੀ ਹੋਈ ਸੀ। ਘਬਰਾ ਨਾ, ਮੈਂ ਤੇਰੇ ਨਾਲ ਹਾਂ, ਰਈਏ ਨੇ ਉਹਨੂੰ ਪਿਆਰ ਨਾਲ ਸਮਝਾਇਆ। ਹੁਣ ਉਹ ਆਦਮੀ ਰਈਏ ਦੇ ਘਰ ਆ ਗਿਆ। ਰਈਏ ਦੀ ਮਾਂ ਪਿਓ ਉਸ ਆਦਮੀ ਦੀ ਸੇਵਾ ਵਿੱਚ ਲੱਗ ਗਏ। ਬੱਕਰੀ ਦੇ ਦੁੱਧ ਨਾਲ ਦੇਸੀ ਘਿਓ ਵੀ ਦਿੰਦੇ। ਉਹ ਆਦਮੀ ਬੜੀ ਛੇਤੀ ਨੌ ਬਰ ਨੌ ਹੋ ਗਿਆ। ਪਰ ਉਸ ਦੇ ਦਿਲ 'ਚ ਵਸੀ ਹੋਈ ਬੇਈਮਾਨੀ ਨੂੰ ਰਈਆ ਆਜੜੀ ਚੰਗੀ ਤਰ੍ਹਾਂ ਸਮਝਦਾ ਸੀ। ਇੱਕ ਦਿਨ ਉਹ ਆਦਮੀ ਜਾਣ ਬੁੱਝ ਕੇ ਤਰਸ ਦਾ ਪਾਤਰ ਬਣਦਾ ਹੋਇਆ ਰਈਏ ਆਜੜੀ ਨੂੰ ਕਹਿਣ ਲੱਗਾ, ਪਿਆਰੇ ਧਰਮੀ ਭਰਾ, ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਜਿਵੇਂ ਮੇਰੇ 'ਤੇ ਕਮਜ਼ੋਰੀ ਬਹੁਤ ਹੀ ਭਾਰੀ ਹੋ ਰਹੀ ਹੈ। ਜੇ ਮੈਨੂੰ ਖਾਣ ਨੂੰ ਬੱਕਰੀ ਦਾ ਮਾਸ ਮਿਲੇ ਤਾਂ ਮੈਂ ਛੇਤੀ ਠੀਕ ਹੋ ਜਾਊਂਗਾ। ਕਿਉਂ ਨਹੀਂ ਮੇਰੇ ਪਿਆਰੇ ਮਹਿਮਾਨ, ਰਈਆ ਇੱਕਦਮ ਮੰਨ ਗਿਆ। ਉਸ ਨੇ ਆਪਣੀ ਇੱਕ ਬੱਕਰੀ ਮਾਰੀ ਤੇ ਉਸ ਦਾ ਮਾਸ ਰਿੰਨ੍ਹ ਕੇ ਉਸ ਆਦਮੀ ਨੂੰ ਖੁਆ ਦਿੱਤਾ। ਫਿਰ ਕੀ ਸੀ, ਵਿਹਲੇ ਬੈਠਿਆਂ ਉਸ ਆਦਮੀ ਨੂੰ ਖਾਣ ਨੂੰ ਚੰਗਾ ਮਿਲਣ ਲੱਗਾ ਤੇ ਉਸ ਨੇ ਕਿਸੇ ਨਾ ਕਿਸੇ ਬਹਾਨੇ ਰਈਏ ਕੋਲੋਂ ਕੋਈ ਭੇਡ ਜਾਂ ਬੱਕਰੀ ਮਰਵਾ ਲੈਣੀ ਤੇ ਕਈ ਦਿਨ ਮੀਟ ਖਾਂਦਾ ਰਹਿੰਦਾ। ਸਾਰਾ ਦਿਨ ਝੌਂਪੜੀ ਵਿੱਚ ਬੈਠਾ ਗੁਆਂਢੀਆਂ ਦੇ ਮੁੰਡੇ ਜਲੂਟੀ ਨਾਲ ਤਾਸ਼ ਖੇਡਦਾ ਰਹਿੰਦਾ। ਇੱਕ ਦੋ ਵਾਰ ਆਜੜੀ ਰਈਏ ਨੇ ਉਸ ਨੂੰ ਆਪਣੇ ਨਾਲ ਖੇਤਾਂ 'ਚ ਪਹਾੜੀ 'ਤੇ ਜਾਣ ਲਈ ਕਿਹਾ, ਪਰ ਉਹ ਨਾ ਮੰਨਿਆ। ਰਈਆ ਆਪਣੇ ਮਹਿਮਾਨ ਨੂੰ ਰੱਬ ਵਰਗਾ ਦਰਜਾ ਦੇ ਰਿਹਾ ਸੀ। ਇੱਕ ਦਿਨ ਦੀ ਗੱਲ ਹੈ, ਜਦੋਂ ਰਈਆ ਭੇਡ ਬੱਕਰੀਆਂ ਚਰਾ ਕੇ ਘਰ ਵਾਪਸ ਮੁੜਿਆ ਤਾਂ ਉਸ ਦੇ ਨਾਲ ਇੱਕ ਫਟੇ ਪੁਰਾਣੇ ਕੱਪੜਿਆਂ ਵਾਲਾ ਅਧਖੜ ਵਿਅਕਤੀ ਵੀ ਸੀ। ਜਿਉਂ ਹੀ ਉਹ ਫਟੇ ਪੁਰਾਣੇ ਕੱਪੜਿਆਂ ਵਾਲਾ ਬੰਦਾ ਅੰਦਰ ਵੜਿਆ, ਪਹਿਲੇ ਆਦਮੀ ਦਾ ਉਹਨੂੰ ਦੇਖ ਕੇ ਪਾਰਾ ਚੜ੍ਹ ਗਿਆ। ਉਹਦਾ ਜੀਅ ਕੀਤਾ ਉਹਨੂੰ ਥਾਂ 'ਤੇ ਹੀ ਮਾਰ ਦੇਵੇ, ਪਰ ਫਿਰ ਉਹ ਸਹਿਜ ਨਾਲ ਸੋਚਣ ਲੱਗਾ, ਜੇ ਮੈਂ ਇਹਦੇ ਨਾਲ ਇੱਥੇ ਹੀ ਲੜ ਪਿਆ ਤਾਂ ਇਹ ਸਾਰਾ ਭੇਦ ਖੋਲ੍ਹ ਦਊ। ਕਿਉਂ ਨਾ ਇਸ ਬੰਦੇ ਨਾਲ ਸੁਲ੍ਹਾ ਕਰਕੇ ਆਜੜੀ ਦੇ ਘਰ ਐਸ਼ ਕੀਤੀ ਜਾਵੇ। ਫਿਰ ਪਹਿਲੇ ਬੰਦੇ ਨੇ ਮੌਕਾ ਪਾ ਕੇ ਉਸ ਆਦਮੀ ਨੂੰ ਕਿਹਾ, ਮੇਰੀ ਗੱਲ ਸੁਣ, ਹੁਣ ਤੂੰ ਗੱਲ ਨਾ ਕਰੀਂ, ਆਪਾਂ ਸਿਰਫ ਇੱਥੇ ਰਹਿ ਕੇ ਐਸ਼ ਕਰਨੀ ਹੈ ਤੇ ਨਾਲੇ ਰੱਜ ਕੇ ਖਾਣਾ ਹੈ।
ਦੂਜੇ ਆਦਮੀ ਨੇ ਵੀ ਉਸ ਦੀ ਹਾਂ 'ਚ ਹਾਂ ਮਿਲਾ ਦਿੱਤੀ। ਉਹ ਦੋਵੇਂ ਬੜੇ ਮਿੱਠ ਬੋਲੜੇ ਬਣ ਕੇ ਰਈਏ ਦੇ ਘਰ 'ਚ ਐਸ਼ੋ ਆਰਾਮ ਨਾਲ ਰਹਿੰਦੇ ਰਹੇ। ਦੂਜੇ ਦਿਨ, ਤੀਜੇ ਦਿਨ ਕਿਸੇ ਨਾ ਕਿਸੇ ਬਹਾਨੇ ਰਈਏ ਦੀ ਬੱਕਰੀ ਮਰਵਾ ਲੈਂਦੇ ਤੇ ਕੁਝ ਮਾਸ ਛਕਦੇ ਤੇ ਫਿਰ ਬਹਾਨਾ ਲੱਭ ਲੈਂਦੇ। ਹੌਲੀ-ਹੌਲੀ ਰਈਏ ਆਜੜੀ ਦੀਆਂ ਭੇਡਾਂ ਬੱਕਰੀਆਂ ਖਤਮ ਹੋਣ ਲੱਗੀਆਂ। ਇੱਕ ਦਿਨ ਦੋ ਉਹਨਾਂ ਦੋਵਾਂ ਬੰਦਿਆਂ ਨੇ ਦੇਖਿਆ ਕਿ ਰਈਏ ਕੋਲ ਤਾਂ ਇੱਕੋ ਹੀ ਭੇਡ ਰਹਿ ਗਈ ਹੈ। ਤਾਂ ਉਹਨਾਂ ਰਈਏ ਨੂੰ ਕਿਹਾ, ਪਿਆਰੇ ਧਰਮੀ ਪੁਰਸ਼, ਹੁਣ ਅਸੀਂ ਬਿਲਕੁਲ ਤੰਦਰੁਸਤ ਹਾਂ, ਅਸੀਂ ਜਾਣਾ ਚਾਹੁੰਦੇ ਹਾਂ। ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਸੀਂ ਸਾਡੇ ਮਹਿਮਾਨ ਬਣ ਕੇ ਰਹੇ। ਰਈਏ ਨੇ ਉਹਨਾਂ ਨੂੰ ਪਿਆਰ ਨਾਲ ਵਿਦਾ ਕਰ ਦਿੱਤਾ। ਦੋਵੇਂ ਤੁਰ ਗਏ। ਪਹਿਲੇ ਆਦਮੀ ਨੂੰ ਦੂਜੇ 'ਤੇ ਬਹੁਤ ਗੁੱਸਾ ਸੀ। ਉਸੇ ਖੱਡ ਕੋਲ ਲਿਆ ਪਹਿਲੇ ਆਦਮੀ ਨੇ ਦੂਜੇ ਨੂੰ ਧੱਕਾ ਦੇ ਦਿੱਤਾ, ਪਰ ਦੂਜਾ ਚੁਸਤ ਸੀ, ਉਹ ਬਚ ਗਿਆ। ਹੁਣ ਉਹਨੇ ਪਹਿਲਾ ਫੜ ਲਿਆ। ਦੋਵੇਂ ਖੂਬ ਘਸੁੰਨ ਮੁੱਕੀ ਹੋਏ। ਕਾਫੀ ਦੇਰ ਲੜਦੇ ਰਹੇ। ਆਖਰ ਲੜਦਿਆਂ ਹੀ ਉਹ ਛੋਟੀ ਖੱਡ ਵਿੱਚ ਡਿੱਗ ਪਏ। ਇੱਕ ਤੇਜ਼ ਝਾੜੀ ਦੀਆਂ ਤਿੱਖੀਆਂ ਸੂਲਾਂ ਨੇ ਦੋਵਾਂ ਨੂੰ ਵਿੰਨ੍ਹ ਦਿੱਤਾ। ਅਗਲੇ ਦਿਨ ਚਰਵਾਹਾ ਰਈਆ ਫਿਰ ਇੱਕ ਭੇਡ ਲੈ ਕੇ ਉੱਥੋਂ ਦੀ ਨਿਕਲਿਆ। ਉਹਨੂੰ ਦੋ ਬੰਦਿਆਂ ਦੇ ਕੁਰਲਾਉਣ ਦੀ ਆਵਾਜ਼ ਸੁਣੀ। ਉਸ ਨੇ ਖੱਡ ਵਿੱਚ ਦੇਖਿਆ, ਦੋਵੇਂ ਖੂਨ ਨਾਲ ਲੱਥ-ਪੱਥ ਹੋਏ ਉੱਥੇ ਸਹਿਕ ਰਹੇ ਸੀ। ਰਈਆ ਭੇਡ ਦਾ ਦੁੱਧ ਲੈ ਹੇਠਾਂ ਉਤਰਿਆ, ਉਹਨਾਂ ਦੋਵਾਂ ਵਿਚਕਾਰ ਜਾ ਬੈਠਾ ਤੇ ਕਹਿਣ ਲੱਗਾ, ਮਹਿਮਾਨੋ, ਚੱਲੋ ਮੇਰੇ ਨਾਲ ਸਾਡੇ ਘਰ। ਤੁਹਾਡਾ ਇਹ ਹਾਲ ਕਿਸ ਤਰ੍ਹਾਂ ਹੋਇਆ? ਦੋਵਾਂ 'ਚ ਥੋੜ੍ਹਾ ਬੋਲਣ ਦੀ ਸ਼ਕਤੀ ਆ ਗਈ ਤੇ ਪਿਆਰੇ ਧਰਮੀ ਪੁਰਸ਼, ਅਸੀਂ ਬਹੁਤ ਪਾਪੀ ਹਾਂ। ਸ਼ਹਿਰਾਂ 'ਚ ਲੁੱਟਾਂ ਖੋਹਾਂ ਕਰਦੇ ਸੀ ਤੇ ਜੋ ਧਨ ਇਕੱਠਾ ਕਰਦੇ ਸੀ, ਉਹ ਇਸ ਖੱਡ ਦੇ ਨਾਲ ਸਿੰਮਲ ਰੁੱਖ ਦੀਆਂ ਜੜ੍ਹਾਂ ਵਿੱਚ ਦੱਬ ਦਿੰਦੇ ਸੀ। ਫਿਰ ਦੋਵੇਂ ਹਾਏ-ਹਾਏ ਕਰਨ ਲੱਗੇ। ਫਿਰ ਕੀ ਹੋਇਆ? ਪਹਿਲਾ ਕਹਿਣ ਲੱਗਾ, ਇੱਕ ਦਿਨ ਜਦੋਂ ਬਹੁਤ ਜ਼ਿਆਦਾ ਧਨ ਇਕੱਠਾ ਹੋ ਗਿਆ ਤਾਂ ਇਸ ਆਦਮੀ ਨੇ, ਜੋ ਮੇਰਾ ਮਿੱਤਰ ਵੀ ਸੀ, ਮੈਨੂੰ ਖੱਡ 'ਚ ਧੱਕਾ ਦੇ ਕੇ ਸਿੱਟ ਦਿੱਤਾ। ਕੁਦਰਤੀ ਮੈਂ ਇੱਥੇ ਟੰਗਿਆ ਗਿਆ ਤੇ ਤੂੰ ਮੈਨੂੰ ਬਚਾ ਲਿਆ। ਉਸ ਦੀ ਗੱਲ ਤੋਂ ਬਾਅਦ ਅੱਜ ਫੇਰ ਬੋਲ ਪਿਆ, ਮੈਂ ਇਸ ਆਦਮੀ ਨੂੰ ਧੱਕਾ ਦੇ ਕੇ ਉਹ ਧਨ ਕੱਢ ਕੇ ਲੈ ਗਿਆ ਤੇ ਹੋਰ ਕਿਸੇ ਥਾਂ 'ਤੇ ਦੱਬ ਦਿੱਤਾ। ਫਿਰ ਮੈਂ ਸ਼ਹਿਰ ਗਿਆ, ਥਾਂ-ਥਾਂ ਮੇਰੀਆਂ ਤਸਵੀਰਾਂ ਲੱਗੀਆਂ ਹੋਈਆਂ ਸਨ। ਮੈਨੂੰ ਫੜਨ ਦਾ ਇਨਾਮ ਰੱਖਿਆ ਹੋਇਆ ਸੀ। ਮੈਨੂੰ ਤਾਂ ਟਿਕਾ ਨਹੀਂ ਸੀ ਆ ਰਿਹਾ। ਮੈਂ ਫਿਰ ਯੋਜਨਾ ਅਨੁਸਾਰ ਫਟੇ ਪੁਰਾਣੇ ਕੱਪੜੇ ਪਾ ਕੇ ਤੇਰੇ ਪਿੰਡ ਆਸਰਾ ਲੈਣ ਆ ਗਿਆ, ਕਿਉਂਕਿ ਤੁਹਾਡੇ ਪਿੰਡ ਦੇ ਲੋਕ ਅਪਰਾਧ ਨਹੀਂ ਸੀ ਕਰਦੇ। ਚਰਵਾਹਾ ਰਈਆ ਮੁਸਕਰਾ ਰਿਹਾ ਸੀ। ਹੁਣ ਦੋਵੇਂ ਆਦਮੀਆਂ ਤੋਂ ਬੋਲਿਆ ਵੀ ਨਹੀਂ ਸੀ ਜਾ ਰਿਹਾ। ਤਾਂ ਫਿਰ ਤੁਸੀਂ ਉਸ ਧਨ ਨਾਲ ਅਮੀਰ ਬਣਨਾ ਚਾਹੁੰਦੇ ਹੋ? ਚਲੋ ਉੱਠੋ, ਮੈਂ ਤੁਹਾਡੀ ਸੇਵਾ ਕਰਾਂਗਾ ਅਤੇ ਜਦੋਂ ਤੁਸੀਂ ਠੀਕ ਹੋਗੇ, ਉਹ ਧਨ ਲੈ ਲੈਣਾ ਤੇ ਐਸ਼ ਕਰਨਾ। ਨਹੀਂ ਧਰਮੀ ਪੁਰਸ਼, ਸਾਡੇ ਵਿੱਚ ਬੈਠਣ ਦੀ ਸ਼ਕਤੀ ਨਹੀਂ। ਸਾਡਾ ਖੂਨ ਬਹੁਤ ਵਹਿ ਚੁੱਕਿਆ, ਤੂੰ ਸਾਰਾ ਧਨ ਲੈ ਜਾ। ਤੂੰ ਸਾਡੀ ਬਹੁਤ ਸੇਵਾ ਕੀਤੀ। ਦੂਜੇ ਆਦਮੀ ਨੇ ਆਜੜੀ ਰਈਏ ਨੂੰ ਉਹ ਜਗ੍ਹਾ ਦੱਸ ਦਿੱਤੀ ਜਿੱਥੇ ਧਨ ਦੱਬਿਆ ਹੋਇਆ ਸੀ। ਫਿਰ ਰਈਆ ਦੋਵਾਂ ਆਦਮੀਆਂ ਨੂੰ ਆਪਣੇ ਘਰ ਲੈ ਗਿਆ, ਪਰ ਉਹ ਦੋਵੇਂ ਕੁਝ ਦਿਨਾਂ ਬਾਅਦ ਮਰ ਗਏ ਤੇ ਰਈਏ ਨੇ ਉਹ ਸਾਰਾ ਧਨ ਕੱਢਿਆ ਅਤੇ ਗਰੀਬਾਂ, ਲੋੜਵੰਦਾਂ ਬੰਦਿਆਂ ਵਿੱਚ ਵੰਡ ਦਿੱਤਾ।
ਜਦੋਂ ਪਿੰਡ ਵਾਲਿਆਂ ਨੂੰ ਆਜੜੀ ਰਈਏ ਦੀ ਇਹ ਮਹਿਮਾਨ ਨਵਾਜੀ ਬਾਰੇ ਪਤਾ ਲੱਗਿਆ, ਤਾਂ ਉਹਨਾਂ ਨੂੰ ਬੜਾ ਫਖਰ ਮਹਿਸੂਸ ਹੋਇਆ। ਹਰੇਕ ਘਰ ਨੇ ਇੱਕ ਇੱਕ ਭੇਡ ਜਾਂ ਬੱਕਰੀ ਆਜੜੀ ਨੂੰ ਇਨਾਮ ਵਜੋਂ ਦਿੱਤੀ ਤੇ ਆਜੜੀ ਪਹਿਲਾਂ ਨਾਲੋਂ ਵੀ ਵੱਧ ਖੁਸ਼ਹਾਲ ਹੋ ਗਿਆ। ਤਾਂ ਪਿਆਰੇ ਬੱਚਿਓ, ਆਪਣੀ ਅੱਜ ਦੀ ਕਹਾਣੀ ਖਤਮ ਹੁੰਦੀ ਹੈ। ਭਲੇ ਆਜੜੀ ਦੀ ਕਹਾਣੀ ਸੀ ਤੇ ਅਗਲੀ ਕਹਾਣੀ ਨਾਲ ਆਪਾਂ ਫੇਰ ਮਿਲਾਂਗੇ। ਜੇ ਤੁਹਾਨੂੰ ਮੇਰੀਆਂ ਕਹਾਣੀਆਂ ਚੰਗੀਆਂ ਲੱਗਦੀਆਂ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਵੀ ਕਰ ਸਕਦੇ ਹੋ। Thank you, ਧੰਨਵਾਦ।